ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਵੀਰ Bittu Nizampur ਸਵਾਗਤ ਕਰਦਾ ਜੀ ਇੱਕ ਹੋਰ ਵੀਡੀਓ ਵਿੱਚ। ਦਰਸ਼ਕੋ, ਅੱਜ ਜਿਹੜੀ ਆ ਤੁਸੀਂ ਮੇਰੇ ਪਿੱਛੇ ਮੋਟਰ ਦੇਖ ਰਹੇ ਹੋ ਨਾ, ਇਹਦਾ ਕੁੰਡਾ ਖੁੱਲ੍ਹਾ ਸੀ ਕਿਉਂਕਿ ਵੀਰ ਉਹਨਾਂ ਦੀ ਇੱਕ ਮੋਟਰ ਹੋ ਆ ਉਹ ਸਾਹਮਣੇ ਜਿੱਥੇ Tractor ਖੜਾ ਤੁਹਾਨੂੰ ਦਿਖਦੀ ਹੋਊਗੀ, ਇਹ ਫਿਰ ਆਪਾਂ ਕੈਮਰਾ ਬੈਕ ਕੈਮਰੇ ਨਾਲ ਤੁਹਾਨੂੰ ਦਿਖਾਵਾਂਗੇ। ਯਾਨੀ ਇੱਥੋਂ ਤਾਰਾਂ ਵੱਢ ਕੇ ਲੈ ਗਏ ਚੋਰ। ਇਹ ਤੀਜਾ ਹੱਲਾ, ਪਹਿਲਾ ਨਹੀਂ ਦੂਜਾ ਨਹੀਂ, ਤੀਜੀ ਵਾਰ ਤਾਰਾਂ ਵੱਢ ਕੇ ਲੈ ਗਏ ਇਹ। ਯਾਨੀ ਹੈਗਾ ਕਿਸੇ ਭੇਤੀ ਬੰਦੇ ਦਾ ਕੰਮ ਆ, ਅਣਜਾਣ ਬੰਦਾ ਆਉਂਦਾ ਨਹੀਂ ਕੋਈ ਇੱਧਰ, ਕਿਉਂਕਿ ਇੱਧਰ ਤਾਂ ਮੋਟਰਾਂ ਇੰਨੀ ਦੂਰ ਨੇ, ਕੋਈ ਕੱਖ ਲੈਣ ਵੀ ਨਹੀਂ ਆਉਂਦਾ। ਬੰਦੇ ਕੱਖ ਵੱਢਣ ਆ ਜਾਂਦੇ ਨੇ ਜਿਹੜੇ, ਉਹ ਵੀ ਨਹੀਂ ਆਉਂਦੇ। ਯਾਨੀ ਇੱਥੋਂ ਬਾਈ ਦੀਆਂ ਹੋਰ ਵੀ ਮੋਟਰਾਂ ਤੋਂ ਪਹਿਲਾਂ ਤਾਰਾਂ ਵੱਢੀਆਂ ਗਈਆਂ ਨੇ, ਉਹ ਵੀ ਬਾਈ ਤੋਂ ਪੁੱਛਾਂਗੇ ਵੀ ਕਿੰਨੇ ਦੀਆਂ ਤਾਰਾਂ ਵੱਢੀਆਂ ਗਈਆਂ। ਤਿੰਨ ਵਾਰ ਤਾਂ ਇਹਦੀਆਂ ਵੱਢੀਆਂ ਗਈਆਂ, ਸਤਾਰਾਂ ਸੌ ਦੀ ਤਾਰ ਆਉਂਦੀ ਆ, ਇਕਵੰਜਾ ਸੌ ਦੀਆਂ ਤਾਰਾਂ ਹੋ ਗਈਆਂ ਪੰਜ ਹਜ਼ਾਰ ਦੀਆਂ ਇਸ ਮੋਟਰ ਦੀਆਂ ਹੀ। ਮੈਂ ਤੁਹਾਨੂੰ ਬੈਕ ਕੈਮਰਾ ਕਰਕੇ ਸਾਰਾ ਦਿਖਾਉਣਾ, ਨਾਲੇ ਬਾਈ ਨਾਲ ਕਰਾਂਗੇ ਗੱਲਬਾਤ। ਤੇ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਚੋਰਾਂ ਨੂੰ ਪਤਾ ਲੱਗ ਸਕੇ, ਅੱਗੇ ਤੋਂ ਚੁਕੰਨੇ ਹੋ ਸਕਣ, ਕਿਉਂਕਿ ਹੁਣ ਆਪਾਂ ਵੀਰ ਵੀ ਚੁਕੰਨੇ ਆ ਸਾਰੇ ਆਲੇ ਦੁਆਲੇ ਮੋਟਰਾਂ ਵਾਲੇ, ਵੀ ਚੋਰ ਫੜਨੇ ਆ। ਯਾਨੀ ਹੁਣ ਕਿ ਵੀਡੀਓ ਚੋਰਾਂ ਤੱਕ ਵੀ ਚਲੀ ਜਾਵੇ, ਵੱਧ ਤੋਂ ਵੱਧ ਸ਼ੇਅਰ ਕਰਿਓ, ਨਾਲੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਜੇ ਫੇਸਬੁੱਕ ਤੇ ਤਾਂ Bittu Nizampur ਪੇਜ ਨੂੰ ਫਾਲੋ ਕਰਿਓ। ਤੇ ਆਓ ਤੁਹਾਨੂੰ ਦਿਖਾਉਂਦੇ ਆ ਕਿਵੇਂ ਕਿਵੇਂ ਤਾਰਾਂ ਵੱਢੀਆਂ ਹੋਈਆਂ ਨੇ ਤੇ ਨਾਲੇ ਕਰਾਉਂਦੇ ਆ ਵੀਰ ਨਾਲ ਗੱਲਬਾਤ। ਹਾਂਜੀ ਦੋਸਤੋ, ਆਹ ਦੇਖ ਲਓ, ਆਹ ਪਈਆਂ ਨੇ ਤਾਰਾਂ ਵੱਢੀਆਂ, ਟੋਟੇ ਦੇਖ ਲਓ ਤਾਰਾਂ ਦੇ, ਕੇਬਲਾਂ ਦੇ ਕੱਢੇ ਹੋਏ, ਆਹ ਦੇਖ ਲਓ। ਇਹ ਮੋਟੂ ਵੀਰੇ ਜਿੰਦਾ ਭੰਨਿਆ ਤੀ?
ਜਿੰਦਾ ਵੀਰੇ ਨਹੀਂ, ਕੁੰਡਾ ਖੁੱਲ੍ਹਾ ਹੀ ਸੀਗਾ।
ਅੱਛਾ, ਜਿੰਦਾ ਖੁੱਲਾ ਦੀ ਮੋਟਰ ਦਾ ਹੈ।
ਖੁੱਲ੍ਹਾ।
ਯਾਨੀ ਫਿਰ ਵੀ ਇਹ ਕਿਸੇ ਕੰਮ ਜਾਣਕਾਰ ਦਾ ਹੀ ਆ, ਉਦਾਂ ਨੋਬੜ ਬੰਦਾ ਤਾਂ ਆਉਂਦਾ ਨਹੀਂ ਏਡੀ ਦੂਰ ਮੋਟਰਾਂ ਦੇ।
ਨਹੀਂ ਨਹੀਂ ਨਹੀਂ, ਨੋਬੜ ਨਾ ਨਾ, ਜਾਣਕਾਰ ਹੈ ਬੰਦੇ ਦੀ, ਜਾਣਕਾਰ ਦਾ
ਮਾੜਿਆ ਤੂੰ ਦੱਸ ਦੇ, ਕੋਈ ਜਾਣਕਾਰ ਦੇ ਬੰਦੇ ਦਾ ਹੀ ਕੰਮ ਆ ਇਹ, ਕਿਉਂਕਿ ਊਂ ਤਾਂ ਆਪਣੀਆਂ ਮੋਟਰਾਂ ਤੇ ਇੱਧਰ ਆਉਂਦਾ ਨਹੀਂ ਏਡੀ ਦੂਰ, ਇੱਧਰ ਤਾਂ ਕੋਈ ਕੱਖ ਲੈਣ ਨਹੀਂ ਆਉਂਦਾ ਕਿ ਨਹੀਂ?
ਹਾਂ ਜੀ ਹਾਂ, ਜਾਣਕਾਰ ਬੰਦੇ ਦੇ ਕੰਮ ਆ ਜੀ। ਨਹੀਂ ਨਹੀਂ, ਹੋਰ ਕੋਈ ਨਹੀਂ ਆਉਂਦਾ ਜੀ। ਨਹੀਂ ਨਹੀਂ, ਕੱਖ ਲੈਣ ਵੀ ਕੋਈ ਨਹੀਂ ਆਉਂਦਾ ਇੱਧਰ।
ਆ ਯਾਨੀ ਕਿ ਜਾਣਕਾਰ ਬੰਦੇ ਦਾ ਕਹਿਵਾਂ ਹੱਲਾ ਇਹ, ਤੀਜਾ ਹੱਲਾ ਇਹ।
ਹਾਂ, ਤੀਜਾ ਹੱਲਾ ਵੀਰੇ ਇਹ। ਹਾਂ, ਤੀਜਾ।
ਯਾਨੀ ਜਿਹੜਾ ਇਦੋਂ ਪਹਿਲਾਂ ਜਿਹੜੀਆਂ ਹੋਰ ਕਿੰਨੀਆਂ ਮੋਟਰਾਂ ਦੀਆਂ ਵੱਢੀਆਂ ਗਈਆਂ ਸੀ, ਯਾਨੀ ਆਹ ਜਿਹੜਾ ਏਰੀਆ ਆਹ ਸਾਰਾ ਹੀ ਸਾਫ਼ ਕਰਤਾ ਸੀ ਦਰਸ਼ਕੋ, ਜਿਹੜਾ ਆਹ ਮੋਟਰਾਂ ਦੀ ਦਿਖਦੀਆਂ ਨੇ ਤੁਹਾਨੂੰ ਇਧਰੋਂ ਨਹਿਰ ਦੇ ਨਾਲ ਨਾਲ, ਇਹ ਸਾਰੀਆਂ ਸਾਫ਼ ਕਰਤੀਆਂ ਸੀ।
ਜਾਂ ਤਾਂ ਇਹਦੇ ਸਾਰਾ ਸਾਫ਼ ਕਰਤਾ ਜੀ ਵਿਚਾਲਾ।
ਯਾਨੀ ਦੋ ਵਾਰ ਤਾਰਾਂ ਵੱਢੀਆਂ ਗਈਆਂ ਨੇ ਇੱਥੋਂ ਨਾ,
ਹਾਂ, ਇਹਦੀ ਤੀਜੀ ਵਾਰ ਰਾਤ ਵੱਢੀ ਗਈ ਨੇ।
ਇਹਦੀਆਂ ਤੀਜੀ ਵਾਰ ਰਾਤ ਵੱਢੀਆਂ ਗਈਆਂ ਨੇ। ਆਹ ਦੇਖ ਲਓ, ਕੁੰਡਾ ਖੁੱਲ੍ਹਾ ਸੀ, ਚਲੋ ਕੁੰਡਾ ਖੁੱਲ੍ਹਾ ਛੱਡ ਦਿੰਦੇ ਆ, ਕਿਉਂਕਿ ਇੱਕ ਮੋਟਰ ਉਹ ਆ ਜਿੱਥੇ Tractor ਖੜਾ, ਵੀ ਚਲ ਬਾਰ-ਬਾਰ ਚਲਾਉਣੀ ਪੈਂਦੀ ਆ, ਕਿਉਂਕਿ ਲਾਈਟ ਹੁਣ ਮਾਰ-ਮਾਰ ਟ੍ਰਿਪ ਮਾਰ-ਮਾਰ ਆਉਂਦੀ ਆ, ਲਗਾਤਾਰ ਤਾਂ ਲਾਈਟ ਆਉਂਦੀ ਨਹੀਂ, ਤੁਹਾਨੂੰ ਪਤਾ ਗਰਮੀ ਪੈਂਦੀ ਆ, ਮੀਂਹ ਪੈਂਦੇ ਨੇ। ਇੱਥੋਂ ਤਾਰਾਂ ਵੱਢੀਆਂ ਨੇ, ਆਹ ਦੇਖੋ, ਆਹ ਸਟਾਰਟਰ ਕੋਲੋਂ ਵੱਢ ਲਈਆਂ ਇੱਥੋਂ, ਆਹ ਸਟਾਰਟਰ ਦੇ ਵਿੱਚ ਨਵੀਆਂ ਤਾਰਾਂ ਲਾਈਆਂ ਨੇ, ਨਵੀਂ ਕੇਬਲ ਲਿਆਂਦੀ ਆ ਬਾਈ ਨੇ ਜਾ ਕੇ, ਤੁਹਾਨੂੰ ਪਤਾ ਕੇਬਲ ਮਹਿੰਗੀ ਵੀ ਬਹੁਤ ਹੁੰਦੀ ਆ ਇਹ। ਤੇ ਇਧਰੋਂ ਆਹ ਜੋੜ ਲਾਏ ਨੇ, ਦੇਖੋ ਇੰਨੀ ਕੇਬਲ ਵੱਢ ਲਈ। ਇਹ ਹੈਗਾ ਕਿਸੇ ਜਾਣਕਾਰ ਬੰਦੇ ਦਾ ਹੀ ਕੰਮ ਆ, ਯਾਨੀ ਉੱਦਾਂ ਕੋਈ ਆਉਂਦਾ ਨਹੀਂ। ਯਾਨੀ ਤੀਜਾ ਹੱਲਾ ਹੋ ਗਿਆ। ਆਹ ਦੇਖੋ ਤਾਰਾਂ ਦੇ ਟੋਟੇ ਵੱਢੇ ਪਏ। ਹੁਣ ਤਾਂ ਮੈਂ ਕਹਿੰਦਾ ਯਾਰ ਇੱਥੇ ਉਹੀ ਲਵਾ ਲਓ ਜਿਹੜਾ ਆਪਣੇ ਮੁੰਡਾ ਕੇਡੀ ਜੀ ਵਾਲਾ ਬਣਾਉਂਦਾ, ਆਪਣੇ ਪਿੰਡ ਵਾਲਾ ਮੁੰਡਾ ਉਹ ਕਮਲ ਕਮਲ ਬਣਾਉਂਦਾ ਨਹੀਂ ਹੈਗਾ ਵੀ ਜਦੋਂ ਫੋਨ ਆਊਗਾ, ਜੇ ਕੋਈ ਚੋਰ ਚੋਰੀ ਕਰੂਗਾ ਕਿ ਨਹੀਂ, ਉਹ ਵਧੀਆ ਚੀਜ਼ ਆ,
ਹਾਂ, ਉਹ ਪਿੰਡ ਵਾਲਾ ਆਪਣੇ, ਉਹ ਡੱਬਾ ਹੋ ਜੂਗਾ। ਹਾਂ, ਕਮਲ ਬਣਾਉਂਦਾ। ਹਾਂ ਹਾਂ, ਚੋਰੀ, ਹਾਂ, ਉਹ ਵਧੀਆ ਚੀਜ਼ ਆ ਬਾਈ। ਹਾਂ,
ਉਹੀ ਲਵਾਉਣਾ ਪਊਗਾ ਹੁਣ ਤਾਂ, ਕਿਉਂਕਿ ਹਟਦੇ ਤਾਂ ਹੈ ਨਹੀਂ। ਇਹ ਵੀਡੀਓ ਨੂੰ ਯਾਨੀ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ, ਇਹ ਚੋਰਾਂ ਤੱਕ ਵੀ ਜਾ ਸਕੇ, ਉਹਨਾਂ ਨੂੰ ਪਤਾ ਲੱਗ ਸਕੇ ਵੀ ਹੁਣ ਬੰਦੇ ਚੁਕੰਨੇ ਨੇ। ਹੁਣ ਹੈ ਰਹਿਣਾ ਵੀ ਚੁਕੰਨੇ ਆ ਵੀਰੇ, ਇੱਥੇ ਸਾਰੀਆਂ ਮੋਟਰਾਂ ਤੇ ਰਿਹਾ ਕਰਾਂਗੇ ਵਾਰੀ ਸੁੱਧੇ। ਆਹ ਮੋਟਰ ਆ, ਆਹ ਥੱਲੇ 'ਚ ਬਾਕੀ ਦੱਬੀਆਂ ਹੁੰਦੀਆਂ ਨੇ, ਅਗਲੇ ਨੂੰ ਪਤਾ ਨਹੀਂ ਵੀ ਥੱਲੇ 'ਚ ਕਿੱਥੋਂ ਦੀ ਦੱਬੀਆਂ ਹੋਣਗੀਆਂ। ਯਾਨੀ ਜਿੰਨੀਆਂ ਉਹਨਾਂ ਨੂੰ ਪਤਾ ਸੀ ਉਹ ਸਾਰੀਆਂ ਵੱਢ ਕੇ ਲੈ ਗਏ। ਆਹ ਦੇਖ ਲਓ, ਇੱਕ ਨਹੀਂ ਦੋ ਨਹੀਂ, ਤੀਜਾ ਹੱਲਾ। ਇਹ ਕਿੰਨੇ ਦੀ ਆਈ ਆ ਤਾਰ ਵੀਰੇ?
ਇਹ ਸਤਾਰਾਂ ਸੌ ਦੀ ਹੈ।
ਆਹ ਦੇਖ ਲਓ ਦਰਸ਼ਕੋ, ਸਤਾਰਾਂ ਸੌ ਦੀ ਤਾਰ ਆਈ ਆ ਇਹ। ਜੇ ਸਤਾਰਾਂ ਸਤਾਰਾਂ ਸੌ ਦੀ ਦੇਖ ਲਓ, ਸਤਾਰਾਂ ਦੂਣਾ ਚੌਂਤੀ, ਸਤਾਰਾਂ ਦੀ ਇਕਵੰਜਾ, ਪੰਜ ਹਜ਼ਾਰ ਦੀਆਂ ਤਾਰਾਂ ਹੋ ਗਈਆਂ ਕਿ ਨਹੀਂ?
ਹਾਂ, ਪੰਜ ਦੀਆਂ ਹੋ ਗਈਆਂ।
ਪੰਜ ਹਜ਼ਾਰ ਦੀਆਂ ਤਾਰਾਂ ਹੋ ਗਈਆਂ,
ਸਤਾਰਾਂ ਸੌ ਦੀ ਪਹਿਲਾਂ ਪਈਆਂ, ਤਿੰਨ ਵਾਰ ਪਈਆਂ ਨੇ ਲੈ।
ਤਿੰਨ ਵਾਰ ਪਈਆਂ, ਸਤਾਰਾਂ ਦੀ ਇਕਵੰਜਾ, ਇਕਵੰਜਾ ਸੌ ਦੀਆਂ ਹੋ ਗਈਆਂ ਕਿ ਨਹੀਂ?
ਹੂੰ, ਹਾਂ, ਇਕਵੰਜਾ ਸੌ ਹੋ ਗਈ।
ਬਾਕੀ ਜਿਹੜੀਆਂ ਹੋਰ ਮੋਟਰਾਂ ਤੋਂ ਵੱਢੀਆਂ ਵੱਖਰੀਆਂ।
ਨਾ, ਉੱਧਰ ਸਾਡੇ ਪਈ ਇੱਕ ਦੇ ਪਈ ਟਾਇਰ ਵਾਲੇ ਦੇ ਪਈ ਬਾਈ ਸੌ ਦੀ, ਉਹਦੇ ਜਾਗਰ ਵਾਲੇ ਅਠਾਰਾਂ ਸੌ ਦੀ ਪਈ।
ਇੱਕ ਤੇ ਬਾਈ ਸੌ ਦੀ ਪਈ, ਜਾਗਰ ਵਾਲੇ ਤੇ ਅਠਾਰਾਂ ਸੌ ਦੀ ਪਈ ਹੈ।
ਹੂੰ,
ਯਾਨੀ ਤੁਹਾਡੀਆਂ ਤੁਹਾਡੇ ਕਿੰਨੀਆਂ ਮੋਟਰਾਂ ਦੀਆਂ ਵੱਢੀਆਂ ਗਈਆਂ?
ਤਿੰਨ ਮੋਟਰਾਂ ਦੀਆਂ।
ਬਾਈ ਦੀਆਂ ਇਕੱਲੇ ਦੀਆਂ ਤਿੰਨ ਮੋਟਰਾਂ ਦੀਆਂ ਤਾਰਾਂ ਵੱਢੀਆਂ ਗਈਆਂ, ਦੇਖ ਲਓ ਤੁਸੀਂ। ਇਕਵੰਜਾ ਸੌ ਦੀਆਂ ਤਾਂ ਆਹੀ ਮੋਟਰ ਤੇ ਪੈ ਗਈਆਂ, ਤਿੰਨ ਵਾਰ ਵੱਢ ਲਈਆਂ। ਸਤਾਰਾਂ ਸੌ ਦੀ ਤਾਰ ਆਉਂਦੀ ਹੈ ਇੱਕ ਵਾਰ ਦੀ, ਜਿਹੜਾ ਅੰਦਰ ਛੋਟਾ ਜਿਹਾ ਟੋਟਾ ਦੇਖਦਾ, ਕਿਉਂਕਿ ਤਾਰ ਮਹਿੰਗੀ ਹੁੰਦੀ ਆ ਇਹ। ਤੇ ਬਾਕੀ ਇੱਕ ਬਾਈ ਸੌ ਦੀ ਲਿਆਂਦੀ ਤੇ ਇੱਕ ਕਿੰਨੇ ਦੀ?
ਅਠਾਰਾਂ ਸੌ ਦੀ।
ਇੱਕ ਅਠਾਰਾਂ ਸੌ ਦੀ ਲਿਆਂਦੀ। ਯਾਨੀ ਬਾਈ ਚੋਰ ਬਾਹਲੇ ਹੋ ਗਏ, ਯਾਨੀ ਆਹ ਸਾਰੇ ਏਰੀਆ ਸਾਫ਼ ਕਰਤਾ ਤੀ। ਯਾਨੀ ਜਿਹੜਾ ਆਪਣੇ ਪਿੰਡ ਵਾਲਾ ਮੁੰਡਾ ਨਿਜ਼ਾਮਪੁਰ ਵਾਲਾ ਕਮਲ ਨੇ ਫੈਕਟਰੀ ਖੋਲ੍ਹੀ ਆ, ਉਹ ਜੰਤਰ ਜਿਹਾ ਬਣਾਉਂਦਾ ਉਹ, ਉਹਦੇ ਨਾਲ ਜੇ ਚੋਰ ਚੋਰੀ ਕਰਨ ਆਉਂਦਾ, ਮੰਨ ਲਾ ਆਪਣੇ ਕਿਤੇ ਵੀ ਆਪਣੇ ਸਟਾਰਟਰ ਨਾਲ ਜਾਂ ਹੋਰ ਚੀਜ਼ ਨਾਲ ਛੇੜਖਾਨੀ ਹੁੰਦੀ ਆ, ਫੋਨ 'ਤੇ ਫੋਨ ਆਉਂਦਾ। ਹੁਣ ਤਾਂ ਉਹੀ ਲਵਾਉਣਾ ਪਊਗਾ। ਆਹ ਦੇਖ ਲਓ ਤੁਸੀਂ, ਸਤਾਰਾਂ ਸੌ ਦੀਆਂ ਆਈਆਂ ਨੇ ਇਹ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਵੀਰ ਦੀਆਂ ਤਿੰਨ ਵਾਰ ਤਾਰਾਂ ਵੱਢੀਆਂ ਗਈਆਂ ਯਾਰ, ਬਹੁਤ ਔਖਾ। ਤੁਹਾਨੂੰ ਪਤਾ ਹੀ ਆ ਜ਼ਿਮੀਂਦਾਰ ਦਾ ਤਾਂ ਹੋਰ ਇਹ ਖਰਚੇ ਨਹੀਂ ਮਾਨ ਹੁੰਦੇ, ਬਾਰ-ਬਾਰ ਤਾਰਾਂ ਵੱਢੀਆਂ ਜਾਣੀਆਂ, ਲਾਈਟ ਮਸਾਂ ਆਉਂਦੀ ਆ, ਉਤੋਂ ਤਾਰਾਂ ਵੱਢੀਆਂ ਜਾਣ, ਪੂਰੀ ਬਾਰੀ ਖਰਾਬ ਹੋ ਜਾਂਦੀ ਆ। ਜੀਰੀਆਂ ਤਾਂ ਪਹਿਲਾਂ ਹੀ ਪਾਣੀ ਸੁੱਕੇ ਪਏ ਨੇ, ਆਹ ਦੇਖ ਲਓ ਜੀਰੀ ਸੁੱਕੀ ਪਈ ਆ ਜਮਾਂ ਹੀ ਪਰਲੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਚੋਰਾਂ ਨੂੰ ਪਤਾ ਲੱਗ ਸਕੇ ਵੀ ਅੱਗੇ ਤੋਂ ਚੋਰੀ ਨਾ ਕਰਨ, ਚੁਕੰਨੇ ਹੋ ਜਾਣ। ਵੀ ਹੁਣ ਬੰਦਿਆਂ ਨੂੰ ਫੜਨਾ ਜਾਨੀ ਆਪਾਂ ਤੁਹਾਨੂੰ ਸਿੱਧੀ ਗੱਲ ਦੱਸ ਦਈਏ, ਬੰਦਿਆਂ ਨੂੰ ਫੜਨਾ ਜਿਹੜੇ ਬੰਦੇ ਨੇ ਇਹ ਹੈ। ਕੋਈ ਜਾਣਕਾਰੇ ਵੱਢਦਾ, ਕੋਈ ਨੋਬੜ ਬੰਦਾ ਤਾਂ ਵੱਢਦਾ ਨਹੀਂ ਹੁੰਦਾ, ਭੇਤੀ ਬੰਦੇ ਦਾ ਹੀ ਕੰਮ ਆ। ਆਹ ਦੇਖ ਲਓ ਤੁਸੀਂ, ਅਸੀਂ ਕਹਿੰਦੇ ਆ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਹੁਣ ਦਿਓ ਆਪਾਂ ਨੂੰ ਇਜਾਜ਼ਤ, ਮਿਲਾਂਗੇ ਕਿਸੇ ਹੋਰ ਵਧੀਆ ਵੀਡੀਓ ਵਿੱਚ। ਧੰਨਵਾਦ।